ਲੋਕ ਸਭਾ ਚੋਣਾਂ ਦੀਆਂ ਬਿਗਲ ਵੱਜਣ ਉਪਰੰਤ ਸਾਰੀਆਂ ਹੀ ਸਿਆਸੀ ਪਾਰਟੀਆਂ ਪੱਬਾਂ ਭਾਰ ਹੋ ਗਈਆਂ ਹਨ। ਇਸੇ ਤਹਿਤ ਅੱਜ ਹਲਕਾ ਖਡੂਰ ਸਾਹਿਬ ਸਾਬਕਾ ਕਾਂਗਰਸ ਪਾਰਟੀ ਸੰਸਦ ਮੈਂਬਰ ਜਸਬੀਰ ਸਿੰਘ ਡਿੰਪਾ ਵੱਲੋਂ ਜੰਡਿਆਲਾ ਗੁਰੂ ਵਿਖੇ ਇੱਕ ਯੂਥ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਹਲਕੇ ਦੇ ਨੌਜਵਾਨਾਂ ਵੱਲੋਂ ਵੱਡੀ ਗਿਣਤੀ 'ਚ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਸੰਸਦ ਮੈਂਬਰ ਜਸਵੀਰ ਸਿੰਘ ਡਿੰਪਾ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਕਿਹਾ ਹੈ ਕਿ ਇਸ ਗੱਲ ਦੀ ਬੜੀ ਖੁਸ਼ੀ ਹੋਈ ਹੈ ਕਿ ਇੰਨੀ ਵੱਡੀ ਗਿਣਤੀ ਵਿੱਚ ਨੌਜਵਾਨ ਇੱਥੇ ਇਕੱਤਰਿਤ ਹੋਏ ਹਨ। ਉਹਨੇ ਕਿਹਾ ਕਿ ਸਾਡੇ ਨੌਜਵਾਨ ਕੇਂਦਰ ਵਿੱਚ ਬੀਜੇਪੀ ਦੀ ਸਰਕਾਰ ਅਤੇ ਸੂਬਾ ਸਰਕਾਰ ਨੂੰ ਠੱਗੇ ਠੱਗੇ ਮਹਿਸੂਸ ਕਰ ਰਹੇ ਹਨ। ਉਹਨੇ ਵੀ ਕਿਹਾ ਕਿ ਜਿੱਧਰ ਨੂੰ ਇਹ ਨੌਜਵਾਨ ਚੱਲ ਪੈਣ, ਉਧਰ ਹੀ ਸਰਕਾਰ ਬਣਦੀ ਹੈ। ਜੇ ਜੇਕਰ ਕੇਂਦਰ ਵਿੱਚ ਬੀਜੇਪੀ ਦੀ ਸਰਕਾਰ ਬਣਾਈ ਹੈ ਤਾਂ ਪੰਜਾਬ ਵਿੱਚ ਆਪ ਦੀ ਸਰਕਾਰ ਬਣਾਈ ਹੈ ਤਾਂ ਇਹਨਾਂ ਨੌਜਵਾਨਾਂ ਕਰਕੇ ਬਣੀ ਹੈ। ਜੇਕਰ ਨਵੀਂ ਸਰਕਾਰ ਬਣਨੀ ਹੈ ਤਾਂ ਇਹਨਾਂ ਨੌਜਵਾਨਾਂ ਕਰਕੇ ਬਣਨੀ ਹੈ। ਉਹਨਾਂ ਦਲ ਬਦਲੂਆਂ ਬਾਰੇ ਵੀ ਗੱਲ ਕਰਦਿਆਂ ਕਿਹਾ ਕਿ ਉਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ, ਕਿਉਂਕਿ ਜੇਕਰ ਆਪਣੀ ਪਾਰਟੀ ਦੇ ਨਹੀਂ ਹੋਏ ਤਾਂ ਕਿਸੇ ਹੋਰ ਦੇ ਵੀ ਕਿਵੇਂ ਹੋ ਸਕਦੇ ਹਨ। ਜੰਡਿਆਲਾ ਤੋਂ ਪੱਤਰਕਾਰ ਜਸਪਾਲ ਸ਼ਰਮਾ ਦੀ ਰਿਪੋਰਟ।
ਅੱਜ ਦੀ ਜਿਹੜੀ ਰੈਲੀ ਸੀ, ਇਹ ਤੇ ਤੁਸੀਂ ਵੇਖ ਹੀ ਸਕਦੇ ਆ ਕਿ ਜਿੰਨਾ ਅੱਜ ਮੇਰੇ ਵੀਰ ਨੌਜਵਾਨ ਇੱਥੇ ਹੁੰਮ ਹੁਮਾ ਕੇ ਪਹੁੰਚਿਆ ਤੇ ਐਡਾ ਤਕੜਾ ਇਕੱਠ ਕੀਤਾ ਆ। ਤੇ ਇਹ ਜਿਹੜਾ ਇਕੱਠ ਆ, ਇਹ ਜਿਹੜੀ ਆਉਣ ਵਾਲੀ ਐਮਪੀ ਇਲੈਕਸ਼ਨਾਂ ਆ, ਉਹਨਾਂ ਦੇ ਵਿੱਚ ਅਸੀਂ ਵੱਧ ਤੋਂ ਵੱਧ ਜ਼ੋਰ ਮਾਰਾਂਗੇ। ਯੂਥ ਕਾਂਗਰਸ ਅਸੀਂ ਵਾਅਦਾ ਕਰਦੇ ਆ ਕਿ ਸਭ ਤੋਂ ਜ਼ਿਆਦਾ ਯੋਗਦਾਨ ਕਾਂਗਰਸ ਦੇ ਵਿੱਚ ਯੂਥ ਕਾਂਗਰਸ ਦਾ ਯੋਗਦਾਨ ਹੋਊਗਾ ਤੇ ਅਸੀਂ ਵੱਧ ਤੋਂ ਵੱਧ ਐਮਪੀ ਪੰਜਾਬ ਦੇ ਯੂਥ ਕਾਂਗਰਸ ਬਣਾਊਗੀ।
ਇਸ ਤੋਂ ਪਹਿਲਾਂ ਵੀ ਜਸਪਾ ਅਹ ਸਰਦਾਰ ਜਸਬੀਰ ਸਿੰਘ ਡਿੰਪਾ ਜੀ ਐਮਪੀ ਬਣ ਚੁੱਕੇ, ਉੱਥੇ ਕਿਹੜੇ ਕਿਹੜੇ ਆਪਣੇ ਹਲਕੇ 'ਚ ਕੰਮ ਕਰਵਾਏ ਇਹਨਾਂ ਨੇ?
ਆਪਣੇ ਹਲਕੇ ਦੇ ਉਹਨਾਂ ਦੇ ਜਿਵੇਂ ਉਹਨਾਂ ਨੇ ਸਟਰੀਟ ਲਾਈਟਾਂ ਦਾ, ਤੁਹਾਨੂੰ ਹੁਣੇ ਉਹਨਾਂ ਨਾਲ ਗੱਲ ਹੋਈ ਆ ਕਿ ਉਹਨਾਂ ਦੇ ਮਤਲਬ ਪਹਿਲੀ ਕਿਸ਼ਤ ਪਾਤੀ ਆ ਤੇ ਦਸ ਮੇਰੇ ਹਿਸਾਬ ਨਾਲ ਦਸ ਦੇ ਹਜ਼ਾਰ ਕਰੀਬਨ ਦੇ ਆਪਣਾ ਜੰਡਿਆਲਾ ਗੁਰੂ ਨੂੰ ਲਾਈਟਾਂ ਉਹਨਾਂ ਕੀਤੀਆਂ। ਤੇ ਬਾਕੀ ਆਪਾਂ ਹੋਰ ਵੀ ਜਦੋਂ ਉਹਨਾਂ ਨੇ ਆਪਣਾ ਦੁਬਾਰਾ ਤੋਂ ਮੈਂਬਰ ਪਾਰਲੀਮੈਂਟ ਬਣਦੇ ਆ ਤੇ ਆਪਾਂ ਮੇਰੀ ਇਹ ਸੋਚ ਆ ਕਿ ਆਪਾਂ ਇੱਥੇ ਯੂਨੀਵਰਸਿਟੀ ਵਗੈਰਾ ਜਾਂ ਆਪਾਂ ਕੋਈ ਉਦਯੋਗ ਦਾ ਰੱਖੀਏ ਕਿ ਜਿਹੜੇ ਆਪਣੇ ਨੌਜਵਾਨ ਆ, ਬੇਰੁਜ਼ਗਾਰ ਆ, ਆਪਾਂ ਉਹਨਾਂ ਦੇ ਉਹਨਾਂ ਨੂੰ ਰੁਜ਼ਗਾਰ ਦੇਈਏ। ਸਿਰਫ ਮੈਂ ਤਾਂ ਇਹੋ ਹੀ ਐਮਪੀ ਸਾਹਿਬ ਨੂੰ ਮੰਗ ਕੀਤੀ ਆ ਕਿ ਤੁਸੀਂ
ਨਸ਼ੇ ਦਾ ਇੱਕ ਮੁੱਦਾ ਕਾਫੀ ਜ਼ਿਆਦਾ ਪੁਰਾਣਾ ਚੱਲਿਆ ਆ ਰਿਹਾ, ਉਦੋਂ ਉਹਨਾਂ ਨੇ ਇੱਥੇ ਆਏ, ਉਦੋਂ ਵੀ ਇਹੋ ਪ੍ਰੋਮਿਸ ਵਾਅਦਾ ਕਰਕੇ ਗਏ ਵੀ।
ਨਸ਼ਾ ਵੇਖੋ ਹੁਣ ਤੇ ਨਸ਼ਾ ਤੇ ਆਮ ਆਦਮੀ ਵਾਲੇ ਵੀ ਕਹਿੰਦੇ ਸੀ ਅਸੀਂ ਇੱਕ ਹਫ਼ਤੇ 'ਚ ਬੰਦ ਕਰਾ ਦੇਣਾ, ਹੋਇਆ ਇਹ? ਤੇ ਹੁਣ ਵੇਖੋ ਹੁਣ ਤੇ ਭਗਵੰਤ ਮਾਨ ਆ, ਇਹ ਤੇ ਸਵਾਲ ਉਹਨਾਂ ਨੂੰ ਆਪਾਂ ਕਰ ਸਕਦੇ ਕਿ ਕੀ ਆ ਜਿੰਨਾ ਨਸ਼ਾ ਅੱਜ ਕੱਲ੍ਹ ਆਮ ਆਮ ਆਦਮੀ ਸਰਕਾਰ 'ਚ ਆ, ਇੰਨਾ ਨਸ਼ਾ ਪਹਿਲਾਂ ਕਾਂਗਰਸ ਸਰਕਾਰ ਵਿੱਚ ਨਹੀਂ ਸੀ। ਤੇ ਮੈਂ ਇਹੋ ਹੀ ਬੇਨਤੀ ਕਰਦਾ ਹਾਂ ਕਿ ਭਗਵੰਤ ਮਾਨ ਜੀ, ਤੁਸੀਂ ਪਹਿਲਾਂ ਆਪਣੇ ਨੌਜਵਾਨਾਂ ਬਾਰੇ ਬਾਰੇ ਸੋਚੋ, ਫਿਰ ਤੁਸੀਂ ਆਪਣੇ ਪਰਿਵਾਰ ਬਾਰੇ ਸੋਚੋ, ਕਿਉਂਕਿ ਜ਼ਿਆਦਾ ਉਹ ਆਪਣੇ ਪਰਿਵਾਰ ਬਾਰੇ ਹੀ ਸੋਚਦੇ ਪਏ ਆ, ਪੰਜਾਬ ਬਾਰੇ ਨਹੀਂ ਸੋਚਦੇ ਪਏ।
ਜੇ ਜਿਹੜੇ ਦਲ ਬਦਲੂ, ਜਿੱਦਾਂ ਕੋਈ ਪਾਰਟੀ ਬਦਲਾ, ਉਹਨੂੰ ਕਿਸ ਤਰ੍ਹਾਂ ਵੇਖਦੇ ਜੀ? ਕਿ ਜਿਹੜੇ ਵੋਟਾਂ ਪਾਉਣੀ ਚਾਹੀਦੀ ਕਿ ਨਹੀਂ ਚਾਹੀਦੀ?
ਨਹੀਂ, ਆਹ ਵੇਖੋ ਜਿਵੇਂ ਕਿ ਤੁਹਾਨੂੰ ਰਿੰਕੂ ਜੀ ਦਾ ਵੀ ਪਤਾ ਆ ਤੇ ਆ ਰਵਨੀਤ ਬਿੱਟੂ ਜੀ ਵੀ ਗਏ ਆ। ਮੈਂ ਤੇ ਇਹਨਾਂ ਨੂੰ ਕਹਿਣਾ ਨਾ ਇਹਨਾਂ ਨੂੰ ਬਾਈਕਾਟ ਕਰ ਦਿਓ, ਇਹਨਾਂ ਨੂੰ ਪਿੰਡਾਂ 'ਚ ਨਾ ਵੜਨ ਦਿਓ, ਕਿਉਂਕਿ ਜਿਹੜਾ ਵੇਖੋ ਕਿ ਜਿਹੜਾ ਪਾਰਟੀ ਨੇ ਜਿਹਨੇ ਇਹਨਾਂ ਮਾਨ ਸਤਿਕਾਰ ਬਖਸ਼ਿਆ ਉਹ ਨਹੀਂ ਕਿਸੇ ਦਾ ਬਣਦਾ ਪਿਆ ਤੇ ਤੁਸੀਂ ਇਹਨਾਂ ਨੇ ਤੁਹਾਡਾ ਬਣ ਜਾਣਾ। ਤੁਸੀਂ ਵੇਖੋ ਜਿਹੜੇ ਨੇ ਦਾ ਲੀਡਰ ਆ, ਜਿਵੇਂ ਜਸਬੀਰ ਸਿੰਘ ਡਿੰਪਾ ਜੀ ਆ, ਸਾਡੇ ਰਾਹੁਲ ਗਾਂਧੀ ਜੀ ਆ, ਜੋ ਕਿ ਵੇਖੋ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਯਾਤਰਾ ਕੱਢਦੇ ਪਏ ਆ, ਅਸੀਂ ਉਹਨਾਂ ਦਾ ਸਾਥ ਦਈਏ ਤਾਂ ਕਿ ਅਸੀਂ ਸੈਂਟਰ ਦੇ ਵਿੱਚ ਕਾਂਗਰਸ ਸਰਕਾਰ ਹੈਗੀ ਕਿ ਰੁਜ਼ਗਾਰ ਬੱਚਿਆਂ ਨੂੰ ਮਿਲ ਸਕੇ।
ਇੱਕ ਯੂਥ ਮਿਲਣੀ ਸੀ ਜਿਹੜੀ ਇਹਨਾਂ ਦੇ ਯੂਥ ਕਾਂਗਰਸ ਦੇ ਜਿਹੜੇ ਨੈਸ਼ਨਲ ਚੋਂ ਪ੍ਰਭਾਰੀ ਆ, ਉਹ ਵੀ ਰਾਮਵੀਰ ਜੀ ਵੀ ਆਏ ਸੀ, ਜਿਹਦੇ ਵਿੱਚ ਅੱਜ ਮੈਨੂੰ ਬਹੁਤ ਆਨੰਦ ਹੋਇਆ ਕਿ ਇੰਨੇ ਨੌਜਵਾਨ ਇੱਕ ਥਾਂ ਇਕੱਠੇ ਹੋਣਾ ਇਹ ਬਹੁਤ ਵੱਡੀ ਗੱਲ ਆ। ਨੌਜਵਾਨਾਂ ਦੇ ਨੂੰ ਸਾਡੇ ਕੋ ਆਸ ਆ। ਇਹਨਾਂ ਜਿਹੜੀ ਭਾਜਪਾ ਦੀ ਕੇਂਦਰ ਸਰਕਾਰ ਆ ਤੇ ਸੂਬੇ ਦੀ ਜਿਹੜੀ ਆਪ ਸਰਕਾਰ ਆ, ਉਹਨਾਂ ਤੋਂ ਕਿਸ ਢੰਗ ਨਾਲ ਆਪਣੇ ਆਪ ਨੂੰ ਠੱਗੇ ਮਹਿਸੂਸ ਕਰ ਰਹੇ, ਇਹਨਾਂ ਦੇ ਜਜ਼ਬਾਤ ਦੱਸਦੇ ਆ। ਤੇ ਜਿੱਧਰ ਜਵਾਨੀ ਚੱਲ ਪੈਂਦੀ, ਜੇ ਮੋਦੀ ਸਰ ਦੀ ਸਰਕਾਰ ਬਣਾਈ ਸੀ ਤੇ ਉਹ ਵੀ ਨੌਜਵਾਨਾਂ ਬਣਾਈ, ਜੇ ਆਪ ਦੀ ਬਣਾਈ ਉਹ ਵੀ ਨੌਜਵਾਨ। ਅਜੇ ਇਹਨਾਂ ਸਰਕਾਰਾਂ ਨੂੰ ਲਾਹੁਣ ਤੇ ਤੁਰ ਪਿਆ ਤੇ ਉਹ ਵੀ ਇਹ ਨੌਜਵਾਨ ਲਾ ਕੇ ਚ।
ਸਰ, ਤੁਸੀਂ ਪੰਜ ਸਾਲ ਪਹਿਲਾਂ ਮਤਲਬ ਇੱਥੋਂ ਜਿੱਤ ਕੇ ਗਏ ਜੀ, ਉਹਦੇ ਬਾਰੇ ਕੀ ਹੈ ਕਿ ਕੀ ਕੀ ਤੁਸੀਂ ਇੱਥੇ ਲੈ ਕੇ ਆਏ ਜੰਡਿਆਲਾ?
ਦੇਖੋ, ਮੈਂ ਸਭ ਤੋਂ ਪਹਿਲਾਂ ਮੈਡੀਕਲ ਕਾਲਜ ਕਪੂਰਥਲਾ, ਤਰਨਤਾਰਨ ਦਾ ਜਿਹੜਾ ਵਾ ਵੱਡਾ ਟਰੋਮਾ ਸੈਂਟਰ, ਤਕਰੀਬਨ ਸਵਾ ਦੋ ਹਜ਼ਾਰ ਕਿਲੋਮੀਟਰ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ। ਇਹ ਪਹਿਲਾ ਇੱਕ ਐਸਾ ਇਹ ਹੈਗਾ ਵਾ ਜਿੱਥੇ ਮੈਂ ਦਸ ਹਜ਼ਾਰ ਸੋਲਰ ਲਾਈਟ ਅਪਰੂਵ ਕਰਾਈ, ਜਿਹ 'ਚੋਂ ਦੋ ਹਜ਼ਾਰ ਲੱਗੀ, ਤੀਸਰੀ ਕਿਸ਼ਤ ਆ ਰਹੀ ਹੈ। ਇਸ ਤੋਂ ਇਲਾਵਾ ਇਹ ਮੈਂ ਸਵਾ ਤਿੰਨ ਸੌ ਪੁਲ ਜਿਹੜਾ ਅੰਦਰ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ, ਤਰਨਤਾਰਨ ਜੰਡਿਆਲਾ ਔਰ ਟਾਂਗਰੇ ਦੇ ਕੋਲੋਂ ਦੀ ਜਿਹੜਾ ਪ੍ਰੋਜੈਕਟ ਆ, ਅੰਮ੍ਰਿਤਸਰ ਤੋਂ ਸੌਰੀ ਜਿਹੜਾ ਕਟੜੇ ਤੋਂ ਦਿੱਲੀ ਜਾਣਾ ਵਾ, ਉਸ ਰੋਡ ਨੂੰ ਮੈਂ ਇਹਦੇ ਵਿੱਚ ਜੋੜਿਆ। ਇਸ ਤੋਂ ਇਲਾਵਾ ਜਿਹੜਾ ਵਾ ਇੱਕ ਲਾਅ ਯੂਨੀਵਰਸਿਟੀ ਕੈਰੋਂ, ਇੱਕ ਸ਼ਬਾਜਪੁਰ ਸਰਕਾਰੀ ਕਾਲਜ, ਇਸ ਢੰਗ ਦੇ ਨਾਲ ਹੋਰ ਜਿੰਨਾ ਐਮ ਪੀ ਦੇ ਜਿਹੜੇ ਇੰਪੋਰਟੈਂਟ ਮੁੱਦੇ ਸੀ, ਜਿਵੇਂ ਖਾਲੜਾ ਅੰਮ੍ਰਿਤਸਰ ਬਾਰਡਰ ਖੋਲ੍ਹਣ ਦੇ ਹਰ ਮੈਂ ਚੁੱਕਿਆ ਰਿਹਾ ਮੈਂ। ਮੇਰੀ ਦੋਸਤੋ, ਮੈਂ ਜੋ ਆਪਣਾ ਕਰ ਸਕਿਆ, ਮੈਨੂੰ ਉਸ 'ਤੇ ਪੂਰੀ ਤਸੱਲੀ
ਸਰ, ਜ- ਜੰਡਿਆਲਾ ਗੁਰੂ ਵਾਸਤੇ ਕੀ ਲਿਆਂਦਾ ਜੀ ਇੱਥੇ?
ਜੀ।
ਜੰਡਿਆਲਾ ਗੁਰੂ ਵਾਸਤੇ ਕੋਈ ਚੀਜ਼ ਕੋਈ ਲਿਆਂਦੀ ਹੈ?
ਜੰਡਿਆਲਾ ਗੁਰੂ ਵਾਸਤੇ ਵੇਖੋ, ਇੱਕ ਤਾਂ ਜਿਹੜਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਜਿਹੜਾ ਉਹ ਉਸ ਰੋਡ ਦੇ ਉੱਤੇ ਜਿਹੜਾ ਇਹਨੂੰ ਲੈ ਕੇ ਆਏ ਆ। ਉਸ ਤੋਂ ਇਲਾਵਾ ਜਿਹੜਾ ਵਾ ਉਸ ਤੋਂ ਇਲਾਵਾ ਜਿਹੜਾ ਆ ਇੱਕ ਜਿਹੜੀ ਪੂਰੀ ਸੋਲਰ ਲਾਈਟਾਂ ਦੀ ਜਿਹੜੀ ਪਾਲਿਸੀ ਆ, ਉਹ ਜੰਡਿਆਲਾ ਹਲਕੇ ਵਾਸਤੇ ਲੈ ਕੇ ਆਇਆ। ਸੋ ਇਹ ਜਿਹੜਾ ਰਲਵਾ ਮਿਲਵਾ ਹੁੰਦਾ ਵਾ, ਜਿਹੜਾ ਐਮ ਪੀ ਤੇ ਐਮ ਐਲ ਏ ਦੀ ਹਿੰਮਤ ਤੋਂ ਗਾਂਹ ਅਸੀਂ ਹੋਰ ਵੀ ਕਰਕੇ ਲੈ ਕੇ।
ਸਰ, ਕਿਸ ਤਰ੍ਹਾਂ ਜਿਹੜੇ ਦਲ ਬਦਲੂ ਜਿਹੜੇ ਕਾਫੀ ਜਿਹੜੇ ਰਵਨੀਤ ਬਿੱਟੂ ਜਿਹੜਾ ਜਾਂ-
ਮੈਂ ਸਮਝਦਾ ਵਾਂ ਜੀ, ਕੋਈ ਵੀ ਦਲ ਬਦਲੂ ਹੋਵੇ, ਸਰਕਾਰ ਲੋਕਾਂ ਨੂੰ ਉਹਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਦਲ ਬਦਲੂ ਜਿਹੜਾ ਕਿਸੇ ਦਾ ਨਹੀਂ ਗਾ, ਉਹ ਲੋਕਾਂ ਦਾ ਵੀ ਨਹੀਂ।
ਜਿਹੜਾ ਇੰਡੀਆ ਗੱਠਜੋੜ ਵਿੱਚ ਅੱਜ ਰੈਲੀ ਹੋ ਰਹੀ ਦਿੱਲੀ, ਉਹਨੂੰ ਕਿਸ ਤਰ੍ਹਾਂ ਵੇਖਦੇ?
ਬਹੁਤ ਜ਼ਬਰਦਸਤ ਰੈਲੀ ਹੋਈ ਅੱਜ, ਮੈਂ ਤਾਂ ਸੁਣ ਕੇ ਹੈਰਾਨ ਆ, ਉਹਦੀਆਂ ਮੈਂ ਤਸਵੀਰਾਂ ਵੇਖੀਆਂ, ਬਹੁਤ ਜ਼ਬਰਦਸਤ ਰੈਲੀ ਹੋਈ। ਇਹ ਮੋਦੀ ਸਰਕਾਰ ਦੇ ਖਾਤਮੇ ਦੀ ਸ਼ੁਰੂਆਤ ਆ। ਧਿਆਨ
ਸਰ, ਜਿਸ ਤਰ੍ਹਾਂ ਤੁਹਾਨੂੰ ਟਿਕਟ ਇੱਥੋਂ ਹਲਕੇ ਤੋਂ ਮਿਲ ਜਾਂਦੀ, ਤੁਸੀਂ ਕਿਹੋ ਜਿਹੇ ਕੰਮ ਕਰੋਗੇ?
ਭਾਜੀ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਇੱਕ ਇਮਾਨਦਾਰੀ ਨਾਲ ਮੈਂ ਕੰਮ ਕੀਤਾ। ਚੰਦ ਕੁ ਲੀਡਰ ਹੋਣੇ ਜਿਨ੍ਹਾਂ ਦੇ ਉੱਤੇ ਕਦੀ ਕੋਈ ਪੈਸੇ ਦਾ ਇਲਜ਼ਾਮ ਨਹੀਂ ਲੱਗਾ, ਉਹਨਾਂ 'ਚ ਇੱਕ ਇਮਾਨਦਾਰੀ ਨਾਲ ਅੱਗੇ ਵੀ ਕੀਤਾ ਤੇ ਗਾਂਹ ਵੀ ਕਰਾਂਗਾ।